ਅੱਜ ਮਿਤੀ ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਪਿੰਡ ਕੋਟਲਾ ਅਜਨੇਰ ਵਿੱਚ ਇੱਕ ਮੀਟਿੰਗ ਰੱਖੀ ਗਈ, ਜੋ ਕਿ ਪੱਚੀ ਅਗਸਤ ਦੋ ਹਜ਼ਾਰ ਪੱਚੀ ਨੂੰ ਦਿੱਲੀ ਜੰਤਰ ਮੰਤਰ ਤੇ ਧਰਨਾ ਹੈ, ਉਸ ਦੇ ਸਬੰਧ ਵਿੱਚ ਇਹ ਮੀਟਿੰਗ ਰੱਖੀ ਗਈ। ਆਓ ਤੁਹਾਨੂੰ ਦਿਖਾਈਏ ਅੱਗੇ ਦੀਆਂ ਤਸਵੀਰਾਂ।
ਆਪਣਾ ਬਰਕਰਾਰ ਰੱਖੀਏ ਤਾਂ ਕੋਈ ਵੀ ਸਰਕਾਰ ਆਪਾਂ ਨੂੰ ਝੁਕਾ ਨਹੀਂ ਸਕਦੀ, ਕਿਉਂਕਿ ਆਪਣਾ ਤਾਂ ਇਤਿਹਾਸ ਬੜਾ ਗੌਰਵਮਈ ਹੈ, ਬੜਾ ਤਕੜਾ ਹੈ। ਇੱਥੇ ਮੁਗਲ ਆਏ, ਮੁਗਲਾਂ ਨੂੰ ਜੇ ਕਿਸੇ ਨੇ ਮਾਤ ਦਿੱਤੀ ਤਾਂ ਪੰਜਾਬ ਵਾਲਿਆਂ ਨੇ ਦਿੱਤੀ। ਅੰਗਰੇਜ਼ਾਂ ਨੂੰ ਜੇ ਭਜਾਇਆ ਤਾਂ ਇਹਦੇ ਵਿੱਚ ਵੀ ਪੰਜਾਬ ਔਰ ਬੰਗਾਲ ਮੋਢੀ ਹੈ, ਭਾਵੇਂ ਕ੍ਰੈਡਿਟ ਕੋਈ ਹੋਰ ਲੈ ਗਿਆ। ਕੋਈ ਗੱਲ ਨਹੀਂ, ਜਿਹਦਾ ਰਾਜ ਹੁੰਦਾ ਹੈ, ਉਹ ਆਪਣੇ ਆਪ ਨੂੰ ਮਸ਼ਹੂਰੀ ਕਰਦਾ ਰਹਿੰਦਾ, ਸਮਾਂ ਹੁੰਦਾ, ਪਰ ਜੇ ਲੜੇ ਤਾਂ ਪੰਜਾਬ ਦੇ ਲੋਕ ਲੜੇ। ਅੱਜ ਵੀ ਉਹੀ ਸਥਿਤੀ ਬਣੀ ਹੋਈ ਹੈ।
ਹਾਂਜੀ ਪ੍ਰਧਾਨ ਜੀ, ਅੱਜ ਕੀ ਸੰਬੰਧ ਸੀ ਮੀਟਿੰਗ?
ਅੱਜ ਆਪਾਂ ਕੋਟਲਾ ਅਜਨੇਰ ਚ ਆਏ ਹਾਂ। ਇੱਥੇ ਜਿਹੜਾ ਸੀਗਾ ਜੀ, ਆਪਾਂ ਦਿੱਲੀ ਜਾਣ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ ਸੰਬੰਧ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਆਏ ਸੀ, ਪਿੰਡ ਦੇ ਲੋਕਾਂ ਨੂੰ, ਕਿਉਂਕਿ ਇਹ ਨੌਜਵਾਨਾਂ ਨੇ ਉਸ ਵੇਲੇ ਇਕਾਈ ਬਣਾਈ ਸੀ ਜਦੋਂ ਆਪਣਾ ਮੋਰਚਾ ਚੱਲ ਰਿਹਾ ਸੀ ਖਨੌਰੀ ਬਾਰਡਰ ਤੇ। ਖਨੌਰੀ ਬਾਰਡਰ ਤੇ ਵੱਡੀ ਗਿਣਤੀ ਦੇ ਵਿੱਚ ਰਾਸ਼ਨ ਪਾਣੀ ਤੇ ਹੋਰ ਸਮਾਨ ਲੈ ਕੇ ਉੱਥੇ ਕਿਸਾਨਾਂ ਦੀ ਸੇਵਾ ਵਾਸਤੇ ਨੌਜਵਾਨ ਗਏ ਸੀ। ਉਹਨਾਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਕੁਰਬਾਨੀ ਨੂੰ ਵੇਖਦਿਆਂ ਜਥੇਬੰਦੀ ਦੇ ਕੰਮ ਕਰਨ ਤੋਂ ਜਥੇਬੰਦੀ 'ਚ ਭਰੋਸਾ ਪ੍ਰਗਟਾਇਆ ਤੇ ਇਕਾਈ ਬਣਾਈ। ਤੇ ਇਹਨਾਂ ਨੇ ਅੱਜ ਸੁਨੇਹਾ ਦਿੱਤਾ ਸੀ, ਸੱਦਿਆ ਸੀ ਕਿ ਆਹ ਜਿਹੜਾ ਪੱਚੀ ਤਰੀਕ ਵਾਲਾ ਪ੍ਰੋਗਰਾਮ ਹੈ, ਇਹਦੇ ਬਾਰੇ ਆ ਕੇ ਤੁਸੀਂ ਸਾਡੇ ਪਿੰਡ 'ਚ ਕਿਸਾਨਾਂ ਨੂੰ ਜਾਗਰੂਕ ਕਰੋ। ਤੇ ਉਸ ਲਈ ਅੱਜ ਅਸੀਂ ਆਏ ਸੀ, ਇਹਨਾਂ ਨੂੰ ਸਾਰਾ ਦੱਸਿਆ ਤੇ ਸਾਰੇ ਲੋਕਾਂ ਨੇ ਬੜਾ ਵਧੀਆ ਹੁੰਗਾਰਾ ਦਿੱਤਾ ਦਿੱਲੀ ਜਾਣ ਵਾਸਤੇ ਵੀ, ਤੇ ਅੱਗੇ ਤੋਂ ਵਿਸ਼ਵਾਸ ਹੋਇਆ ਹਰ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਗੇ।